ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਲੱਗੇ ਹਾਂ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਲੱਗੇ ਹਾਂ ਕਮਰੇ 'ਚ ਝਾੜੂ ਮਾਰਨ ਅਤੇ ਬਾਕੀ ਆਪਾਂ ਸਵੇਰ ਦਾ ਚਾਹ ਪਾਣੀ ਦਾ ਨਿਬੇੜ ਲਿਆ ਸੀਗਾ ਅਤੇ ਆਪਾਂ ਭਾਂਡੇ ਵੀ ਮਾਂਜ ਲਏ ਸੀ ਅਤੇ ਬਾਕੀ ਆਪਾਂ ਹੁਣ ਲੱਗੇ ਸੀ ਕਮਰੇ ਸੁੰਬਰਨ। ਲਓ ਜੀ, ਆਪਣੇ ਕਮਰੇ ਸੁੰਬਰੇ ਗਏ ਸੀਗੇ ਅਤੇ ਬਾਕੀ ਆਪਣਾ ਰੋਟੀ ਪਾਣੀ ਦਾ ਨਿਬੜ ਗਿਆ ਸੀਗਾ। ਰੋਟੀ ਦਾ ਨਿਬੇੜ ਕੇ ਫਿਰ ਆਪਾਂ ਧੋਤੇ ਸੀ ਕੱਪੜੇ ਅਤੇ ਬਾਕੀ ਕੱਪੜੇ ਧੋਣ ਤੋਂ ਬਾਅਦ ਫਿਰ ਹੋ ਗਿਆ ਸੀਗਾ ਜੀ 3-4 ਕੁ ਵਜੇ ਦਾ ਟਾਈਮ ਸ਼ਾਮ ਦਾ। ਫਿਰ ਆਪਾਂ ਪਾਏ ਮੱਝਾਂ ਨੂੰ ਕੱਖ। ਲਓ ਜੀ, ਸ਼ਾਮ ਦਾ ਟਾਈਮ ਆ, ਹੁਣ ਆਪਾਂ ਸਬਜ਼ੀ ਚੀਰਨ ਲੱਗੇ ਸੀਗੇ ਅਤੇ ਬਾਕੀ ਉੱਧਰ ਮੱਝਾਂ ਦਾ ਆਪਾਂ ਨਿਬੇੜ ਲਿਆ ਸੀਗਾ ਅਤੇ ਮੱਝ ਚੋ ਲਈ ਸੀਗੀ ਧਾਰ ਮੱਝ ਦੀ ਅਤੇ ਬਾਕੀ ਉੱਧਰ ਨਿਬੇੜ ਕੇ ਆ ਕੇ ਫਿਰ ਮੈਂ ਇੱਧਰ ਲੱਗ ਗਈ ਸੀਗੀ ਸਬਜ਼ੀ ਚੀਰਨ ਅਤੇ ਬਾਕੀ ਆਪਾਂ ਅੱਜ ਸਬਜ਼ੀ ਬਣਾਵਾਂਗੇ ਚੱਪਣ ਕੱਦੂ।
ਲਓ ਜੀ, ਸਬਜ਼ੀ ਆਪਾਂ ਚੀਰ ਲਈ ਸੀਗੀ ਅਤੇ ਬਾਕੀ ਅੱਜ ਆਪਾਂ ਨੂੰ ਥੋੜ੍ਹਾ ਜਿਹਾ ਕੁਵੇਲਾ ਹੋ ਗਿਆ। ਆ ਦੇਖੋ, ਤੁਹਾਨੂੰ ਵੀਡੀਓ ਰਾਹੀਂ ਪਤਾ ਲੱਗਦਾ ਹੀ ਹੋਣਾ। ਅਤੇ ਬਾਕੀ ਬਾਹਰ ਕਿੰਨਾ ਹਨੇਰਾ। ਆਪਾਂ ਅੱਜ ਬਾਹਰ ਸਬਜ਼ੀ ਨੂੰ ਤੜਕਾ ਲਾਵਾਂਗੇ ਬਾਹਰਲੇ ਚੁੱਲ੍ਹਿਆਂ 'ਚ। ਪਹਿਲਾਂ ਤਾਂ ਮੈਂ ਰਸੋਈ 'ਚ ਤੜਕਾ ਲਾ ਲੈਂਦੀ ਸੀਗੀ, ਕਿਉਂਕਿ ਆਪਣੇ ਤੁਸੀਂ ਵੀਡੀਓ ਦੇਖਿਆ ਹੋਣਾ ਵੀ ਰਸੋਈ 'ਚ ਵੀ ਆਪਣੇ ਚੁੱਲ੍ਹਾ ਹੈਗਾ। ਅਤੇ ਹੁਣ ਮੌਸਮ ਕਾਫੀ ਚੇਂਜ ਹੋ ਗਿਆ, ਇਹਦੇ ਕਰਕੇ ਆਪਾਂ ਹੁਣ ਬਾਹਰ ਹੀ ਦਾਲ ਸਬਜ਼ੀ ਦਾ ਵੀ ਤੜਕਾ ਮਤਲਬ ਕਿ ਲਾਇਆ ਕਰਾਂਗੇ। ਅਤੇ ਚਲੋ ਜੀ, ਆਪਾਂ ਹੁਣ ਸਬਜ਼ੀ ਨੂੰ ਤੜਕਾ ਲਾ ਲਈਏ। ਲਓ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।